ਅੱਜ ਆਪਾਂ ਪਹਿਲੇ ਦਿਨ ਪੰਚਾਇਤ ਦੀ ਸ਼ੁਰੂਆਤ ਕੀਤੀ ਹੈ ਜੀ, ਇਸ ਗਲੀ ਦਾ ਉਦਘਾਟਨ ਕਰਕੇ। ਗੁਰਦੁਆਰਾ ਪਹਾੜ ਦੀ ਪੱਤੀ ਗ੍ਰੰਥੀ ਸਿੰਘ ਕੋ ਆਪਾਂ ਨੀਂਹ ਪੱਥਰ ਰਖਾ ਕੇ ਤੇ ਅੱਜ ਆਪਾਂ ਪਹਿਲੇ ਦਿਨ ਜਿਹੜਾ ਵਾ ਇਹ ਗਲੀ ਦਾ ਬੜੇ ਚਿਰ ਤੋਂ ਕੰਮ ਰਹਿੰਦਾ ਸੀਗਾ। ਆਪਾਂ ਵਾਅਦਾ ਕੀਤਾ ਇਸ ਸੰਗਤ ਨਾਲ ਵੀ ਆਪਾਂ ਨੂੰ ਤੁਸੀਂ ਸਰਪੰਚ ਬਣਾਓ, ਆਪਾਂ ਪਹਿਲ ਦੇ ਆਧਾਰ ਤੇ ਗਲੀ ਦਾ ਕੰਮ ਸ਼ੁਰੂ ਕਰਾਵਾਂਗੇ ਤੇ ਆਪਾਂ ਇੱਕ ਇੱਕ ਕਰਦੇ ਆਪਣੇ ਵਾਅਦੇ ਜਿਹੜੇ ਆ ਪੂਰੇ ਕਰਨੇ ਸ਼ੁਰੂ ਕਰਤੇ ਆ। ਆਉਣ ਵਾਲੇ ਸਮੇਂ 'ਚ ਆਪਾਂ ਜਿਹੜੇ ਵੀ ਵਾਅਦੇ ਕੀਤੇ ਆ ਸੰਗਤ ਨਾਲ, ਉਹ ਸਾਰੇ ਆਪਾਂ ਪੂਰੇ ਕਰਾਂਗੇ। ਅਸੀਂ ਮਤਲਬ ਜੋ ਵੀ ਵਾਅਦੇ ਕੀਤੇ ਸੀ ਤੇ ਅਸੀਂ ਜ਼ਿਆਦਾ ਟਾਈਮ ਨਾ ਪਾਉਂਦਿਆਂ ਆ, ਅਸੀਂ ਛੇਤੀ ਤੋਂ ਛੇਤੀ ਜਿਹੜਾ ਉਹ ਕੰਮ ਸ਼ੁਰੂ ਕਰਾਤਾ, ਤਾਂ ਜੋ ਲੋਕਾਂ ਨਾਲ ਵਾਅਦੇ ਕੀਤੇ ਸੀਗੇ ਉਹ ਛੇਤੀ ਤੋਂ ਛੇਤੀ ਅਸੀਂ ਮੁਕੰਮਲ ਕਰ ਸਕੀਏ ਗਲੀਆਂ ਨਾਲੀਆਂ ਦੇ, ਕਿਉਂਕਿ ਅਸੀਂ ਗਲੀਆਂ ਨਾਲੀਆਂ 'ਚ ਅੜੇ ਨਹੀਂ ਰਹਿਣਾ। ਗਲੀਆਂ ਨਾਲੀਆਂ ਦਾ ਜਿਹੜਾ ਕੰਮ ਆ, ਅਸੀਂ 6 ਤੋਂ ਮਹੀਨੇ ਚਾਹੇ ਸਾਲ ਦੇ ਵਿੱਚ ਵਿੱਚ ਪੂਰਾ ਕਰਕੇ ਅਸੀਂ ਨਵੇਂ ਪ੍ਰੋਜੈਕਟ ਜਿਹੜੇ ਪਿੰਡ 'ਚੋਂ ਲਿਆਉਣੇ ਆ ਤੇ ਅਸੀਂ ਚਾਹੁੰਦੇ ਆ ਕਿ ਹਲਕੇ 'ਚੋਂ ਚਾਹੇ ਜ਼ਿਲ੍ਹੇ 'ਚੋਂ ਪੰਜਾਬ 'ਚੋਂ ਅਸੀਂ ਪਹਿਲੇ ਨੰਬਰ 'ਤੇ ਆਪਣਾ ਪਿੰਡ ਬਣਾਈਏ ਕਿ ਜਿਹੜਾ ਲੋਕੀ ਇੱਕ ਦੂਜੇ ਨੂੰ ਵਿਖਾਉਣ ਕਿ ਵਾਕਿਆ ਹੀ ਛਾਪਿਆਂ ਵਾਲੀ ਕੰਮ ਹੋਇਆ ਕਿ ਸਰਪੰਚ ਨੇ ਕੰਮ ਕਰਾਇਆ। ਵੇਖੋ ਜੀ, ਇਹ ਸਮੱਸਿਆ ਤੇ ਸਾਡੇ ਪਿੰਡ ਵੀ ਜਿਹੜੀ ਆ ਨਾ ਬਹੁਤ ਵੱਡੀ ਸਮੱਸਿਆ ਵਾ, ਪਰ ਸਮੱਸਿਆ ਦਾ ਇਹਦਾ ਹੱਲ ਕਰਨਾ ਐਡਾ ਛੋਟਾ ਵੀ ਕੰਮ ਨਹੀਂ ਆ ਤੇ ਪਰ ਜਿਹੜੇ ਕੰਮ ਨੂੰ ਹੱਥ ਪਾ ਲਈਏ ਉਹ ਕੋਈ ਕੰਮ ਵੱਡਾ ਵੀ ਨਹੀਂ ਹੁੰਦਾ। ਆਉਣ ਵਾਲੇ ਸਮੇਂ 'ਚ ਤੁਹਾਨੂੰ ਦੱਸਿਆ ਵੀ ਤਾਂ ਹੀ ਆਪਾਂ ਜਿਹੜੇ ਆ 2, 4, 6 ਮਹੀਨਿਆਂ 'ਚ ਗਲੀਆਂ ਨਾਲੀਆਂ ਦਾ ਕੰਮ ਮੁਕਾ ਕੇ ਜਿਹੜੇ ਇੱਦਾਂ ਦੇ ਵੱਡੇ ਪ੍ਰੋਜੈਕਟ ਵਾ ਉਹ ਪਿੰਡ 'ਚ ਲਿਆਵਾਂਗੇ। ਬਿਲਕੁਲ ਜੀ, ਸਹਿਮਤੀ ਪਿੰਡ ਦਾ ਸੰਯੋਗ ਹੀ ਤੇ ਤਾਂ ਹੀ ਆਪਾਂ ਸਰਪੰਚ ਬਣੇ ਆ। ਇੱਕ ਤਰਫਾ ਹੀ ਆਪਾਂ ਜਿੱਦਾਂ 7 ਦੇ 7 ਮੈਂਬਰ ਹੀ ਪੰਚਾਇਤ ਦੇ ਆਪਣੇ ਆਮ ਪਾਰਟੀ ਦੇ ਬਣੇ ਆ ਤੇ ਆਪਾਂ ਸਰਪੰਚ ਵੀ ਵਧੀਆ ਲੀਡ ਨਾਲ ਆਪਾਂ ਜੋ ਜਿੱਤ ਪ੍ਰਾਪਤ ਕੀਤੀ ਆ। ਪਿੰਡ ਵਾਲਿਆਂ ਨੇ ਸਹਿਯੋਗ ਦਿੱਤਾ ਤੇ ਤਾਂ ਹੀ ਇਹ ਜਿਹੜਾ ਕਾਰਜ ਪੂਰਾ ਹੋ ਸਕਿਆ। ਅੱਜ ਆਪਾਂ ਪਹਿਲੇ ਦਿਨ ਪੰਚਾਇਤ ਦੀ ਸ਼ੁਰੂਆਤ ਕੀਤੀ ਆ ਜੀ, ਇਸ ਗਲੀ ਦਾ ਉਦਘਾਟਨ ਕਰਕੇ। ਗੁਰਦੁਆਰਾ ਪਹਾੜ ਦੀ ਪੱਤੀ ਗ੍ਰੰਥੀ ਸਿੰਘ ਕੋ ਆਪਾਂ ਨੀਂਹ ਪੱਥਰ ਰਖਾ ਕੇ ਤੇ ਅੱਜ ਆਪਾਂ ਪਹਿਲੇ ਦਿਨ ਜਿਹੜਾ ਵਾ ਇਹ ਗਲੀ ਦਾ ਬੜੇ ਚਿਰ ਤੋਂ ਕੰਮ ਰਹਿੰਦਾ ਸੀਗਾ। ਆਪਾਂ ਵਾਅਦਾ ਕੀਤਾ ਇਸ ਸੰਗਤ ਨਾਲ ਵੀ ਆਪਾਂ ਨੂੰ ਤੁਸੀਂ ਸਰਪੰਚ ਬਣਾਓ, ਆਪਾਂ ਪਹਿਲ ਦੇ ਆਧਾਰ ਤੇ ਗਲੀ ਦਾ ਕੰਮ ਸ਼ੁਰੂ ਕਰਾਵਾਂਗੇ ਤੇ ਆਪਾਂ ਇੱਕ ਇੱਕ ਕਰਦੇ ਆਪਣੇ ਵਾਅਦੇ ਜਿਹੜੇ ਆ ਪੂਰੇ ਕਰਨੇ ਸ਼ੁਰੂ ਕਰਤੇ ਆ। ਆਉਣ ਵਾਲੇ ਸਮੇਂ 'ਚ ਆਪਾਂ ਜਿਹੜੇ ਵੀ ਵਾਅਦੇ ਕੀਤੇ ਆ ਸੰਗਤ ਨਾਲ, ਉਹ ਸਾਰੇ ਆਪਾਂ ਪੂਰੇ ਕਰਾਂਗੇ। ਅਸੀਂ ਮਤਲਬ ਜੋ ਵੀ ਵਾਅਦੇ ਕੀਤੇ ਸੀ ਤੇ ਅਸੀਂ ਜ਼ਿਆਦਾ ਟਾਈਮ ਨਾ ਪਾਉਂਦਿਆਂ ਆ, ਅਸੀਂ ਛੇਤੀ ਤੋਂ ਛੇਤੀ ਜਿਹੜਾ ਉਹ ਕੰਮ ਸ਼ੁਰੂ ਕਰਾਤਾ, ਤਾਂ ਜੋ ਲੋਕਾਂ ਨਾਲ ਵਾਅਦੇ ਕੀਤੇ ਸੀਗੇ ਉਹ ਛੇਤੀ ਤੋਂ ਛੇਤੀ ਅਸੀਂ ਮੁਕੰਮਲ ਕਰ ਸਕੀਏ ਗਲੀਆਂ ਨਾਲੀਆਂ ਦੇ, ਕਿਉਂਕਿ ਅਸੀਂ ਗਲੀਆਂ ਨਾਲੀਆਂ 'ਚ ਅੜੇ ਨਹੀਂ ਰਹਿਣਾ। ਗਲੀਆਂ ਨਾਲੀਆਂ ਦਾ ਜਿਹੜਾ ਕੰਮ ਆ, ਅਸੀਂ 6 ਤੋਂ ਮਹੀਨੇ ਚਾਹੇ ਸਾਲ ਦੇ ਵਿੱਚ ਵਿੱਚ ਪੂਰਾ ਕਰਕੇ ਅਸੀਂ ਨਵੇਂ ਪ੍ਰੋਜੈਕਟ ਜਿਹੜੇ ਪਿੰਡ 'ਚੋਂ ਲਿਆਉਣੇ ਆ ਤੇ ਅਸੀਂ ਚਾਹੁੰਦੇ ਆ ਕਿ ਹਲਕੇ 'ਚੋਂ ਚਾਹੇ ਜ਼ਿਲ੍ਹੇ 'ਚੋਂ ਪੰਜਾਬ 'ਚੋਂ ਅਸੀਂ ਪਹਿਲੇ ਨੰਬਰ 'ਤੇ ਆਪਣਾ ਪਿੰਡ ਬਣਾਈਏ ਕਿ ਜਿਹੜਾ ਲੋਕੀ ਇੱਕ ਦੂਜੇ ਨੂੰ ਵਿਖਾਉਣ ਕਿ ਵਾਕਿਆ ਹੀ ਛਾਪਿਆਂ ਵਾਲੀ ਕੰਮ ਹੋਇਆ ਕਿ ਸਰਪੰਚ ਨੇ ਕੰਮ ਕਰਾਇਆ। ਵੇਖੋ ਜੀ, ਇਹ ਸਮੱਸਿਆ ਤੇ ਸਾਡੇ ਪਿੰਡ ਵੀ ਜਿਹੜੀ ਆ ਨਾ ਬਹੁਤ ਵੱਡੀ ਸਮੱਸਿਆ ਵਾ, ਪਰ ਸਮੱਸਿਆ ਦਾ ਇਹਦਾ ਹੱਲ ਕਰਨਾ ਐਡਾ ਛੋਟਾ ਵੀ ਕੰਮ ਨਹੀਂ ਆ ਤੇ ਪਰ ਜਿਹੜੇ ਕੰਮ ਨੂੰ ਹੱਥ ਪਾ ਲਈਏ ਉਹ ਕੋਈ ਕੰਮ ਵੱਡਾ ਵੀ ਨਹੀਂ ਹੁੰਦਾ। ਆਉਣ ਵਾਲੇ ਸਮੇਂ 'ਚ ਤੁਹਾਨੂੰ ਦੱਸਿਆ ਵੀ ਤਾਂ ਹੀ ਆਪਾਂ ਜਿਹੜੇ ਆ 2, 4, 6 ਮਹੀਨਿਆਂ 'ਚ ਗਲੀਆਂ ਨਾਲੀਆਂ ਦਾ ਕੰਮ ਮੁਕਾ ਕੇ ਜਿਹੜੇ ਇੱਦਾਂ ਦੇ ਵੱਡੇ ਪ੍ਰੋਜੈਕਟ ਵਾ ਉਹ ਪਿੰਡ 'ਚ ਲਿਆਵਾਂਗੇ। ਬਿਲਕੁਲ ਜੀ, ਸਹਿਮਤੀ ਪਿੰਡ ਦਾ ਸੰਯੋਗ ਹੀ ਤੇ ਤਾਂ ਹੀ ਆਪਾਂ ਸਰਪੰਚ ਬਣੇ ਆ। ਇੱਕ ਤਰਫਾ ਹੀ ਆਪਾਂ ਜਿੱਦਾਂ 7 ਦੇ 7 ਮੈਂਬਰ ਹੀ ਪੰਚਾਇਤ ਦੇ ਆਪਣੇ ਆਮ ਪਾਰਟੀ ਦੇ ਬਣੇ ਆ ਤੇ ਆਪਾਂ ਸਰਪੰਚ ਵੀ ਵਧੀਆ ਲੀਡ ਨਾਲ ਆਪਾਂ ਜੋ ਜਿੱਤ ਪ੍ਰਾਪਤ ਕੀਤੀ ਆ। ਪਿੰਡ ਵਾਲਿਆਂ ਨੇ ਸਹਿਯੋਗ ਦਿੱਤਾ ਤੇ ਤਾਂ ਹੀ ਇਹ ਜਿਹੜਾ ਕਾਰਜ ਪੂਰਾ ਹੋ ਸਕਿਆ।